ਨਹੀਂ ਤਾਂ ਆ ਜਿਹੜੀ ਵੋਟ ਚੋਰ ਗੱਦੀ ਛੋੜ, ਇਹ ਸਾਡੇ ਤੇ ਲਾਗੂ ਹੋ ਰਹੀ ਹੈ, ਇਹ ਸੀਟ ਤੇ ਲਾਗੂ ਹੁੰਦੀ ਹੈ ਵੀ ਇਹਦੀ ਸੀਟ ਤੇ ਜਿਨ੍ਹਾਂ ਨੇ ਵੋਟਾਂ ਚੋਰੀ ਕੀਤੀਆਂ, ਤੁਸੀਂ ਗੱਦੀ ਆਪ ਛੱਡੋ, ਸ਼ਰਮ ਕਰੋ ਵੀ ਤੁਸੀਂ ਇਹ ਵੋਟਾਂ ਨਾਲ ਜਿੱਤੇ ਹੋਏ ਹੋ, ਝੂਠੀਆਂ ਵੋਟਾਂ ਨਾਲ ਜਿੱਤੇ ਹੋਏ ਹੋ, ਸ਼ਰਮ ਆਣੀ ਚਾਹੀਦੀ ਹੈ ਜਦੋਂ ਤੁਹਾਨੂੰ ਲੋਕ ਹੀ ਨਹੀਂ ਪਸੰਦ ਕਰਦੇ।
ਜਿਹੜਾ ਆਪ ਦਾ ਕੈਂਡੀਡੇਟ ਸੀ, ਉਹ ਤੇ ਮੇਰੇ ਤੋਂ ਅੱਧੀ ਵੋਟ ਦੇ ਉੱਤੇ ਸੀ ਤੇ ਇਹਨਾਂ ਨੇ ਜਿਹੜੀ ਆ ਦੋ ਡੇਢ ਦੋ ਸੌ ਵੋਟ ਪਵਾ ਕੇ ਜਿਹੜਾ ਅਕਾਲੀ ਦਲ ਵਾਲਾ ਜਿਤਾਇਆ, ਉਹ ਤਦ ਜਿਤਾਇਆ ਕਿ ਕਾਂਗਰਸ ਦਾ ਨੰਬਰ ਵੱਧ ਰਿਹਾ ਸੀ, ਕਾਂਗਰਸ ਦਾ ਮੇਅਰ ਬਣ ਰਿਹਾ ਸੀ। ਇਹਨਾਂ ਨੂੰ ਅਕਾਲੀ ਦਲ ਦੇ ਜਿੱਤਣ ਨਾਲ ਕੋਈ ਫਰਕ ਨਹੀਂ ਪੈਣਾ। ਇਹਨਾਂ ਨੂੰ ਇਹ ਸੀ ਵੀ ਕਾਂਗਰਸ ਨਹੀਂ ਜਿੱਤਣੀ ਚਾਹੀਦੀ। ਉਸ ਟਾਈਮ ਤੇ ਅਸੀਂ ਪੰਤਾਲੀ ਮੈਂਬਰ ਸਾਂ, ਜੇ ਮੈਂ ਜਿੱਤਣਾ ਮੈਂ ਤਰਤਾਲੀ ਹੋ ਜਾਣੇ, ਅਸੀਂ ਤੇ ਮੇਅਰ ਡਿਕਲੇਅਰ ਸਾਂ।
ਜਿਵੇਂ ਮਜੀਠੀਆ ਵੇਲੇ ਹੋਇਆ ਵੀ ਮਜੀਠੀਆ ਸਾਹਿਬ ਨੂੰ ਦੁਪਹਿਰੇ ਸਾਨੂੰ ਡੀਸੀ ਦੱਸ ਗਿਆ ਵੀ ਮਜੀਠੀਆ ਸਾਹਿਬ ਚਲੇ ਗਏ ਹਲਕਾ ਛੱਡ ਕੇ। ਕਿਉਂ? ਉਹਨਾਂ ਨੇ ਜਦੋਂ VOTING ਦਾ ਪੈਟਰਨ ਦੇਖਿਆ, ਉਹਨਾਂ ਨੇ ਕਿਹਾ ਮੈਂ ਤਾਂ ਇੰਨਾ ਡਰਾਇਆ, ਲੋਕਾਂ ਨੂੰ ਧਮਕਾਇਆ ਹੈ, ਪਰਚੇ ਕਰ ਦੂੰ, ਇਹ ਕਰ ਦੂੰ, ਵੋਟ ਤਾਂ ਮੈਨੂੰ ਹੀ ਪੈਣੀ ਹੈ, ਸਾਰੇ ਮੇਰੇ ਕਾਉਂਸਲਰ ਲੁਕੇ ਹੋਏ, ਘਰਾਂ ਦੇ ਅੰਦਰ ਬੰਦ ਕੀਤੇ ਹੋਏ, ਹੈ ਨਾ, ਡਰਾਏ ਇੰਨੇ ਹੋਏ ਸੀ ਕਿਉਂਕਿ ਕਦੇ ਵੀ ਪਰਚਾ ਤਾਂ ਇਹਨਾਂ ਦਾ ਕੀ ਪਤਾ ਕਦੋਂ ਪਰਚਾ ਕੀ ਕਿਵੇਂ ਪਾ ਦੇਣ ਕਿਸੇ ਤੇ। ਆਪਾਂ ਕਿੱਥੇ ਖੜੇ ਸੀ? ਛੇ ਹਜ਼ਾਰ ਵੋਟ ਤੇ ਹਾਰੇ ਹਾਂ। ਤੇ ਜਦੋਂ ਦੁਪਹਿਰ ਨੂੰ ਇਹਨਾਂ ਨੂੰ ਲੱਗਿਆ ਕਿ ਮੈਂ ਹਾਰ ਰਿਹਾ, ਇਹ ਸਾਰੀ ਵੋਟ ਟ੍ਰਾਂਸਫਰ ਕਰ ਗਿਆ ਉਹਨੂੰ, ਉਸ ਲੇਡੀ ਨੂੰ ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ। ਉਹ ਹਨੇਰੀ ਦੇ ਵਿੱਚ ਉਹਨਾਂ ਨੇ ਪਾਤਾ ਉਹਨੂੰ। ਕੋਈ ਅੰਮ੍ਰਿਤਸਰ ਈਸਟ ਦਾ ਉਹਨੂੰ ਇਹ ਨਹੀਂ ਪਤਾ ਸੀ ਵੀ ਐਮਐਲਏ ਬਣ ਕੇ ਕਰਨਾ ਕੀ ਹੁੰਦਾ। ਦੋ ਤਿੰਨ ਸਾਲ ਤੋਂ ਵੈਸੇ ਨਹੀਂ ਉਹਨੂੰ ਸਮਝ ਆਇਆ ਵੀ ਫੋਨ ਕਿਹਨੂੰ ਕਰਨਾ। ਨਹੀਂ ਤਾਂ ਆ ਜਿਹੜੀ ਵੋਟ ਚੋਰ ਗੱਦੀ ਛੋੜ, ਇਹ ਸਾਡੇ ਤੇ ਲਾਗੂ ਹੋ ਰਹੀ ਹੈ, ਇਹ ਸੀਟ ਤੇ ਲਾਗੂ ਹੁੰਦੀ ਹੈ ਵੀ ਇਹਦੀ ਸੀਟ ਤੇ ਜਿਨ੍ਹਾਂ ਨੇ ਵੋਟਾਂ ਚੋਰੀ ਕੀਤੀਆਂ, ਤੁਸੀਂ ਗੱਦੀ ਆਪ ਛੱਡੋ, ਸ਼ਰਮ ਕਰੋ ਵੀ ਤੁਸੀਂ ਇਹ ਵੋਟਾਂ ਨਾਲ ਜਿੱਤੇ ਹੋਏ ਹੋ, ਝੂਠੀਆਂ ਵੋਟਾਂ ਨਾਲ ਜਿੱਤੇ ਹੋਏ ਹੋ, ਸ਼ਰਮ ਆਣੀ ਚਾਹੀਦੀ ਹੈ ਜਦੋਂ ਤੁਹਾਨੂੰ ਲੋਕ ਹੀ ਨਹੀਂ ਪਸੰਦ ਕਰਦੇ। ਹੁਣ ਮੈਨੂੰ ਲੋਕ ਨਹੀਂ ਵੋਟ ਪਾਉਣ, ਕੋਈ ਪ੍ਰੋਬਲਮ ਨਹੀਂ, ਇਹਦਾ ਮਤਲਬ ਮੇਰੀ ਸੇਵਾ 'ਚ ਕੋਈ ਕਮੀ ਰਹਿ ਗਈ, ਮੈਂ ਨਹੀਂ ਕਰ ਸਕੀ ਲੋਕਾਂ ਨੂੰ ਖੁਸ਼।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਇਹਨਾਂ ਦੀ ਵਾਰਡ ਤੋਂ ਜਿਹੜੇ ਜੇਤੂ ਨੇ, ਜਿ- ਜਿਸ ਭਾਵੇਂ ਉਹ ਜਾਅਲੀ ਵੋਟਾਂ ਨਾਲ ਜਿੱਤੇ ਗਏ ਨੇ, ਉਹ ਅਕਾਲੀ ਦਲ ਨਾਲ ਸ- ਸੰਬੰਧ ਰੱਖਦੇ ਨੇ। ਠੀਕ
ਨਹੀਂ, ਮੈਂ ਇਹਦੇ ਬਾਰੇ ਮੈਂ ਦੱਸਦਾ ਕਿਉਂਕਿ ਜਿਹੜਾ ਆਪ ਦਾ ਕੈਂਡੀਡੇਟ ਸੀ, ਉਹ ਤੇ ਮੇਰੇ ਤੋਂ ਅੱਧੀ ਵੋਟ ਦੇ ਉੱਤੇ ਸੀ ਤੇ ਇਹਨਾਂ ਨੇ ਜਿਹੜੀ ਆ ਦੋ ਡੇਢ ਦੋ ਸੌ ਵੋਟ ਪਵਾ ਕੇ ਜਿਹੜਾ ਅਕਾਲੀ ਦਲ ਵਾਲਾ ਜਿਤਾਇਆ, ਉਹ ਤਦ ਜਿਤਾਇਆ ਕਿ ਕਾਂਗਰਸ ਦਾ ਨੰਬਰ ਵੱਧ ਰਿਹਾ ਸੀ, ਕਾਂਗਰਸ ਦਾ ਮੇਅਰ ਬਣ ਰਿਹਾ ਸੀ।
ਹਾਂ।
ਇਹਨਾਂ ਨੂੰ ਅਕਾਲੀ ਦਲ ਦੇ ਜਿੱਤਣ ਨਾਲ ਕੋਈ ਫਰਕ ਨਹੀਂ ਪੈਣਾ। ਇਹਨਾਂ ਨੂੰ ਇਹ ਸੀ ਵੀ ਕਾਂਗਰਸ ਨਹੀਂ ਜਿੱਤਣੀ ਚਾਹੀਦੀ। ਉਸ ਟਾਈਮ ਤੇ ਅਸੀਂ ਪੰਤਾਲੀ ਮੈਂਬਰ ਸਾਂ, ਜੇ ਮੈਂ ਜਿੱਤਣਾ ਮੈਂ ਤਰਤਾਲੀ ਹੋ ਜਾਣੇ, ਅਸੀਂ ਤੇ ਮੇਅਰ ਡਿਕਲੇਅਰ ਸਾਂ।
ਜਿਵੇਂ ਮਜੀਠੀਆ ਵੇਲੇ ਹੋਇਆ ਵੀ ਮਜੀਠੀਆ ਸਾਹਿਬ ਨੂੰ ਦੁਪਹਿਰੇ ਸਾਨੂੰ ਡੀਸੀ ਦੱਸ ਗਿਆ ਵੀ ਮਜੀਠੀਆ ਸਾਹਿਬ ਚਲੇ ਗਏ ਹਲਕਾ ਛੱਡ ਕੇ। ਕਿਉਂ? ਉਹਨਾਂ ਨੇ ਜਦੋਂ VOTING ਦਾ ਪੈਟਰਨ ਦੇਖਿਆ, ਉਹਨਾਂ ਨੇ ਕਿਹਾ ਮੈਂ ਤਾਂ ਇੰਨਾ ਡਰਾਇਆ, ਲੋਕਾਂ ਨੂੰ ਧਮਕਾਇਆ ਹੈ, ਪਰਚੇ ਕਰ ਦੂੰ, ਇਹ ਕਰ ਦੂੰ, ਵੋਟ ਤਾਂ ਮੈਨੂੰ ਹੀ ਪੈਣੀ ਹੈ, ਸਾਰੇ ਮੇਰੇ ਕਾਉਂਸਲਰ ਲੁਕੇ ਹੋਏ, ਘਰਾਂ ਦੇ ਅੰਦਰ ਬੰਦ ਕੀਤੇ ਹੋਏ, ਹੈ ਨਾ, ਡਰਾਏ ਇੰਨੇ ਹੋਏ ਸੀ ਕਿਉਂਕਿ ਕਦੇ ਵੀ ਪਰਚਾ ਤਾਂ ਇਹਨਾਂ ਦਾ ਕੀ ਪਤਾ ਕਦੋਂ ਪਰਚਾ ਕੀ ਕਿਵੇਂ ਪਾ ਦੇਣ ਕਿਸੇ ਤੇ।
ਤਾਂ ਵੀ ਆਪਾਂ ਕਿੱਥੇ ਖੜੇ ਸੀ? ਛੇ ਹਜ਼ਾਰ ਵੋਟ ਤੇ ਹਾਰੇ ਹਾਂ। ਤੇ ਜਦੋਂ ਦੁਪਹਿਰ ਨੂੰ ਇਹਨਾਂ ਨੂੰ ਲੱਗਿਆ ਕਿ ਮੈਂ ਹਾਰ ਰਿਹਾ, ਇਹ ਸਾਰੀ ਵੋਟ ਟ੍ਰਾਂਸਫਰ ਕਰ ਗਿਆ ਉਹਨੂੰ, ਉਸ ਲੇਡੀ ਨੂੰ ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ। ਉਹ ਹਨੇਰੀ ਦੇ ਵਿੱਚ ਉਹਨਾਂ ਨੇ ਪਾਤਾ ਉਹਨੂੰ। ਕੋਈ ਅੰਮ੍ਰਿਤਸਰ ਈਸਟ ਦਾ ਉਹਨੂੰ ਇਹ ਨਹੀਂ ਪਤਾ ਸੀ ਵੀ ਐਮਐਲਏ ਬਣ ਕੇ ਕਰਨਾ ਕੀ ਹੁੰਦਾ। ਦੋ ਤਿੰਨ ਸਾਲ ਤੋਂ ਵੈਸੇ ਨਹੀਂ ਉਹਨੂੰ ਸਮਝ ਆਇਆ ਵੀ ਫੋਨ ਕਿਹਨੂੰ ਕਰਨਾ।
ਅੱਛਾ, ਅਨਿਲ ਜੋਸ਼ੀ ਸ਼ਾਮਲ ਹੋ ਗਏ ਹੈ ਕਾਂਗਰਸ 'ਚ।
ਪਈਆਂ ਹੋਣ, ਹੋ ਸਕਦਾ ਬੀਜੇਪੀ ਨੂੰ ਵੀ ਪਈਆਂ ਹੋਣ।
ਮੈਂ ਕਹਿੰਦੀ ਹਾਂ, ਜਿਹੜਾ ਬੰਦਾ ਜਿਤਾਇਆ ਗਿਆ, ਜਦੋਂ ਸਾਡਾ ਬੰਦਾ ਜਿੱਤ ਗਿਆ ਤੇ ਸਾਡੇ ਉਲਟ ਭੁਗਤੀਆਂ ਤਾਂ ਹੀ ਸਾਨੂੰ ਪਤਾ ਚੱਲਿਆ ਨਾ। ਪ੍ਰੀਜ਼ਾਈਡਿੰਗ ਆਫੀਸਰ ਨੇ ਤਾਂ ਮਾਰਕ ਕਰਕੇ ਸਾਨੂੰ ਇੰਨਾ ਤਾਂ ਪਤਾ ਚੱਲ ਜਾਂਦਾ ਹੈ, ਬੂਥ ਤੇ ਸਾਡਾ ਬੰਦੇ ਵੀ ਬੈਠੇ ਹੁੰਦੇ ਅੰਦਰ, ਵੀ ਭਾਜੀ ਆਪਣੀਆਂ ਵੋਟਾਂ ਤਾਂ ਪਈਆਂ ਸੀ, ਪਰ ਬਾਹਰੋਂ ਕਿਹੜੇ ਕਿਹੜੇ ਬੰਦੇ ਆਏ ਸਾਨੂੰ ਪਤਾ ਨਹੀਂ।
ਤੁਹਾਨੂੰ ਪਤਾ ਹੀ ਨਹੀਂ ਲੱਗਾ ਅੰਦਰ
ਜਿਹੜਾ ਸਾਡਾ ਪ੍ਰੈਜ਼ਾਈਡਿੰਗ ਅਫਸਰ ਹੀ, ਉਹਨੂੰ ਥ੍ਰੈਟ ਕੀਤਾ ਗਿਆ, ਉਹ ਆਪਣਾ ਐਫੀਡੇਵਿਟ ਦੇ ਕੇ ਗਿਆ ਹੋਇਆ।
ਨਹੀਂ। ਜਦੋਂ ਉਹ ਆਪਣਾ ਐਫੀਡੇਵਿਟ ਲਿਖ ਗਿਆ ਵੀ ਮੈਨੂੰ ਥ੍ਰੈਟ ਕੀਤਾ ਵੀ ਤੂੰ ਅੱਗੇ ਜਾ ਕੇ, ਦੋ ਪੁਲਸੀਆਂ ਨੇ ਆ ਕੇ। ਮੈਂ ਇਹ ਕਹਿ ਰਹੀ ਹਾਂ ਵੀ ਇਹਦੇ ਵਿੱਚ ਇਹ ਕੱਲਾ ਇਹ ਨਹੀਂ ਕਿ ਬੰਦੇ ਹੀ ਇਹ ਕੰਮ ਕਰਦੇ ਨੇ। ਜਦੋਂ ਤੱਕ ਪੁਲਿਸ ਤੇ ਜਦੋਂ ਤੱਕ ਐਡਮਿਨਿਸਟ੍ਰੇਸ਼ਨ ਇਹਨਾਂ ਦਾ ਸਾਥ ਦਊਗੀ। ਹੁਣ ਐਡਮਿਨਿਸਟ੍ਰੇਸ਼ਨ ਨੂੰ ਕੀ ਲੋੜ ਹੈ ਡਰਨ ਦੀ? ਮੈਂ ਤੁਹਾਨੂੰ ਐਵੀਡੈਂਸ ਦੇਤਾ। ਤੁਸੀਂ ਅੱਜ ਉੱਥੇ ਡਿਪਟੀ ਕਮਿਸ਼ਨਰ ਬੈਠਾ, ਐਸਡੀਐਮ ਕੋਲ ਇਹਨੇ ਧੱਕੇ ਖਾ ਲਏ ਇੰਨੇ ਜ਼ਿਆਦਾ। ਤੁਹਾਨੂੰ ਕੀ ਪ੍ਰੋਬਲਮ ਹੈ ਡਿਕਲੇਅਰ ਕਰਨ ਦੀ ਵੀ ਆਹ ਵੋਟਾਂ ਘੱਟ ਹੈ ਜੀ, ਝੂਠੀਆਂ, ਤੇ ਤੂੰ ਵਿਨਰ ਡਿਕਲੇਅਰ ਹੁੰਦਾ ਹੈ? ਜੇ ਤੁਸੀਂ ਐਕਸ਼ਨ ਹੀ ਨਹੀਂ ਲੈਣਾ, ਫਿਰ ਤਾਂ ਬੰਦਾ ਉਹੀ ਵੋਟਾਂ ਫਿਰ ਮੇਰੀਆਂ ਅੱਗੇ ਆ ਰਹੀਆਂ। ਇਹ ਇੱਕ ਬੂਥ ਹੈ, ਜੇ ਇੱਕ ਬੂਥ ਤੇ ਤਿੰਨ ਸੌ ਅ, ਵੋਟ ਭੁਗਤ ਗਈ ਤਾਂ ਇੱਕ ਸੌ ਤਿਹੱਤਰ ਬੂਥਾਂ ਤੇ ਲਾ ਲਓ, ਇੱਕ ਸੌ ਤਿਹੱਤਰ ਬੂਥ ਤੇ ਕੀ ਹਾਲ ਹੋਊਗਾ? ਮਜੀਠੀਆ ਦੀ ਇਲੈਕਸ਼ਨ ਵੇਲੇ ਬੱਸਾਂ ਭਰ ਕੇ ਪਿੰਡੋਂ ਬੰਦੇ ਆਏ ਜਿਨ੍ਹਾਂ ਨੇ ਵੋਟਾਂ ਪਾਈਆਂ, ਸਭ ਨੂੰ ਦਿਖਿਆ, ਪਰ ਸਾਨੂੰ ਇਹ ਨਹੀਂ ਪਤਾ ਚੱਲਿਆ ਵੀ ਇਹ ਕਿਹਦੇ ਨਾਮ ਦੀਆਂ ਵੋਟਾਂ ਪਾ ਕੇ। ਸਾਨੂੰ ਦਿਖਿਆ ਵੀ ਆ ਰਹੇ ਆ, ਵੋਟਾਂ ਪਾ ਰਹੇ ਆ। ਨਹੀਂ, ਕਮਜ਼ੋਰ ਨਹੀਂ ਆ, ਅਸੀਂ ਐਥੀਕਲੀ ਚੱਲਦੇ ਹਾਂ। ਅਸੀਂ ਡੰਡੇ ਨਹੀਂ ਮਾਰਦੇ, ਅਸੀਂ ਅਸੀਂ ਪ੍ਰਸ਼ਾਸਨ ਨੂੰ ਥ੍ਰੈਟ ਨਹੀਂ ਕਰਦੇ।
ਐਥਿਕਸ ਤੇ ਛਿੱਕੇ ਛਿੱਕੇ ਟੰਗੇ ਗਏ ਇੱਥੇ।
ਅਸੀਂ ਬਾਏ ਅਸੀਂ ਕਿਸੇ ਤੋਂ ਵੋਟ ਨਹੀਂ ਖਰੀਦਦੇ, ਅਸੀਂ ਕਿਸੇ ਨੂੰ ਪੈਸੇ ਨਹੀਂ ਵੰਡਦੇ ਵੋਟਾਂ ਪਾਉਣ ਲਈ। ਅਸੀਂ ਝੂਠੇ ਬੰਦਿਆਂ ਨੂੰ ਕਦੇ ਨਹੀਂ ਕਿਹਾ। ਜਦੋਂ ਇਹ ਲੋਕਾਂ ਨੇ ਸਾਨੂੰ ਮੈਨੂੰ ਵੋਟਾਂ ਪਾਈਆਂ ਤੇ ਕਦੇ ਵੀ ਇਹਨਾਂ ਦੀਆਂ ਝੂਠੀਆਂ ਵੋਟਾਂ ਨਹੀਂ ਕਿਹਾ ਵੀ ਅਸੀਂ ਪਾਓ। ਪਰ ਇਹ ਵੋਟਾਂ ਬਣਾਈਆਂ ਕਿ ਇਹ ਕਿਹੜੇ ਬੰਦੇ ਨੇ ਬਿਨਾਂ ਪਰਿਵਾਰਾਂ ਨੂੰ ਪਤਾ ਲੱਗੇ ਵੋਟਾਂ ਬਣਾਈਆਂ? ਉਹਨਾਂ ਨੂੰ ਤਾਂ ਟੰਗਣਾ ਚਾਹੀਦਾ। ਮੇਨ ਤਾਂ ਬੀਐਲਓ ਹੈ।
ਲੋਕਤੰਤਰ ਹੈ ਇਸ ਦੇਸ਼।
ਬੀਐਲਓ ਤਾਂ ਸਸਪੈਂਡ ਕਰੋ।
ਮੈਮ, ਇਹ ਹੁਣ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਦੇਣੀ ਹੈ, ਚਲੋ ਇਹ ਸਿਗਨੇਚਰ ਕੰਪਲੀਟ, ਲੇਕਿਨ ਜਿਹੜਾ ਇਹ ਕੇਸ ਹੈ, ਇਹ ਹਾਈ ਕੋਰਟ ਦੇ ਵਿੱਚ ਅਹ, ਤੁਸੀਂ ਜਾ ਰਹੇ ਹੋ, ਕਿਆ ਇਹੀ ਕੇਸ ਪੰਜਾਬ ਇਲੈਕਸ਼ਨ ਕਮਿਸ਼ਨ ਨੂੰ ਦਿਓਗੇ ਜਾਂ ਨੈਸ਼ਨਲ?
ਹਾਂਜੀ। ਹਾਂ। ਨਹੀਂ, ਇਹ ਨੈਸ਼ਨਲ, ਇਹ ਸਾਰਾ ਕੁਝ ਨੈਸ਼ਨਲ ਲੈਵਲ ਜਾਏਗਾ।
ਨਹੀਂ, ਇਹ ਜਿਹੜਾ ਬੂਥ ਨੰਬਰ ਦੋ ਦੀ ਹੈ,
ਹਾਂ, ਇਹ ਪੰਜਾਬ 'ਚ ਦੇਖੋ, ਪੰਜਾਬ 'ਚ ਤਾਂ ਗਿਆ ਹੋਇਆ ਹੈ, ਪਰ ਇਹਦਾ ਮਤਲਬ ਹੀ ਇਹ ਹੈ ਕਿ ਇਹਦੀ ਪੂਰੀ ਡਿਟੇਲ ਇਹਨੂੰ ਕਹਤਾ, ਡਿਊਟੀ ਲਾਤੀ, ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਫਾਰਮ ਭਰਵਾ ਕੇ ਅਸੀਂ ਉੱਥੇ ਭੇਜਾਂਗੇ, ਨਾਲ ਲਿਸਟ ਭੇਜਾਂਗੇ। ਮ- ਰਾਹੁਲ ਗਾਂਧੀ ਜੀ ਨੂੰ, ਕਿਉਂਕਿ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਇਹ ਲਿਸਟਾਂ ਲੈ ਕੇ ਜਾਣੀਆਂ ਨੇ ਵੀ ਵੀ ਆਹ ਦੇਖੋ।
By the way by the way ਇਲੈਕਸ਼ਨ ਕਮਿਸ਼ਨ ਤੇ ਤੁਹਾਡੀ ਇਸ ਪਟੀਸ਼ਨ ਤੇ ਕੋਈ ਫੈਸਲਾ ਨਹੀਂ ਲੈਂਦਾ।
ਹਾਂ,
ਕਿਆ ਤੁਸੀਂ ਆਪਣੇ ਲੈਵਲ ਤੇ ਸੁਪਰੀਮ ਕੋਰਟ 'ਚ, ਹਾਈ ਕੋਰਟ ਤੇ ਚੱਲ ਰਹੀ ਹੈ, ਕਿ ਸੁਪਰੀਮ ਕੋਰਟ 'ਚ ਵੀ ਇਹਨੂੰ ਤੇ ਪਾਰਟੀ ਤੋਂ ਇਲਾਵਾ ਜਿਵੇਂ ਇਹ
ਸਾਡੀ ਪਾਰਟੀ ਜਾ ਰਹੀ ਹੈ। ਜਦੋਂ ਸਾਡੀ ਪਾਰਟੀ ਸਾਨੂੰ ਰਿਪਰੈਜ਼ੈਂਟ ਕਰ ਰਹੀ ਹੈ, ਅਸੀਂ ਆਪਣੇ ਕੇਸ ਨੂੰ ਤਾਂ ਕਰ ਹੀ ਰਹੇ ਹਾਂ। ਸਾਨੂੰ ਪੂਰੀ ਉਮੀਦ ਹੈ ਸਾਨੂੰ ਹਾਈ ਕੋਰਟ ਤੋਂ, ਅਸੀਂ ਕਿਉਂ ਹਾਰਾਂਗੇ? ਹਾਈ ਕੋਰਟ ਐਵੀਡੈਂਸ ਤੇ ਜਾਂਦੀ ਹੈ, ਚੱਲਦੀ ਹੈ। ਜਦੋਂ ਇੰਨਾ ਸਟਰੋਂਗ ਐਵੀਡੈਂਸ ਹੈ, ਕਿੰਨੇ ਬੰਦੇ ਡਿਨਾਈ ਕਰ ਦੇਣਗੇ? ਐਂਡ ਇੰਨਾ ਕੀ ਪ੍ਰੈਸ਼ਰ ਐਡਮਿਨਿਸਟ੍ਰੇਸ਼ਨ ਨੂੰ ਵੀ ਇੰਨੇ ਪ੍ਰੈਸ਼ਰ ਦੇ ਅੰਡਰ ਕੰਮ ਕਰ ਰਹੀ ਹੈ ਕਿ ਤੁਸੀਂ ਮਰਿਆਂ ਬੰਦਿਆਂ ਦੀ ਵੋਟਾਂ ਨਹੀਂ ਕੈਂਸਲ ਕਰ ਰਹੇ, ਧੱਕੇ ਖਵਾ ਰਹੇ ਹੋ ਬੰਦੇ ਨੂੰ, ਜਿੱਤੇ ਹੋਏ ਬੰਦੇ ਨੂੰ ਧੱਕੇ ਖਵਾ ਰਹੇ ਹੋ। ਲੋਕਾਂ ਨੇ ਉਹਨੂੰ ਚੁਣਿਆ, ਲੋਕ ਉਹਨੂੰ ਕੰਮ ਕਹਿੰਦੇ ਆ।
ਉਹ ਜਿਹੜੇ ਇੱਕ ਸੌ ਤਿਹੱਤਰ ਬੂਥ ਹੈ, ਕਿਆ ਉਹਦੇ ਤੇ ਵੀ ਇਸੇ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰਵਾ ਰਹੇ ਹੋ?
ਹਾਂ, ਬਿਲਕੁਲ ਬਿਲਕੁਲ। ਆ ਮੁਹਿੰਮ ਚਲਾਈ ਤਾਂ ਹੈ। ਕੱਲ ਮੈਂ ਤੁਹਾਨੂੰ ਕਿਹਾ ਹੈ, ਮੈਂ ਘੱਟ ਤੋਂ ਘੱਟ ਪੰਜਾਹ ਤੋਂ ਲੈ ਕੇ ਸੌ ਬੰਦਿਆਂ ਨੂੰ ਅਸੀਂ ਇਹ ਫਾਰਮਸ ਵੰਡੇ ਹੈ ਜਿਹੜੇ ਆਪਣੇ ਆਪਣੇ ਏਰੀਆ 'ਚ। ਮੈਂ ਤਾਂ ਚਾਹੁੰਦੀ ਮੈਨੂੰ ਹੋਰ ਟਾਈਮ ਮਿਲਦਾ, ਕਿਉਂਕਿ ਮੈਨੂੰ ਪੰਦਰਾਂ ਤਰੀਕ ਤੱਕ ਹੀ ਮਿਲਿਆ, ਤਾਂ ਮੈਂ ਇੱਕ ਲੱਖ ਤੋਂ ਉੱਤੇ ਫਾਰਮ ਭਰਦੀ, ਕਿਉਂਕਿ ਮੈਨੂੰ ਇੱਕ ਲੱਖ ਕਿਉਂ, ਮੈਂ ਹਰ ਬੰਦੇ ਨੂੰ ਕਹਿੰਦੀ ਵੀ ਮੇਰੀ ਇੱਕ ਵੋਟ ਹੈ, ਮੈਂ ਵੋਟ ਪਾਣੀ ਹੈ, ਮੈਂ ਕਿਸੇ ਦੀ ਵੋਟ ਚੋਰੀ ਨਹੀਂ ਕਰਨੀ, ਕੋਈ ਬੰਦਾ ਖੜਾ ਹੋਵੇ। ਇਸ 'ਚ ਤੁਹਾਨੂੰ ਡਰ ਕੀ ਹੈ? ਇਸ 'ਚ ਮੈਨੂੰ ਡਰ ਕੀ ਹੈ, ਦੱਸੋ? ਜੇ ਮੈਂ ਮੈਨੂੰ ਲੋਕਾਂ ਨੇ ਜਿਤਾਣਾ ਹੈ ਜਾਂ ਮੈਨੂੰ ਲੋਕਾਂ ਨੇ ਹਰਾਣਾ ਹੈ, ਲੋਕਾਂ ਦੀ ਚੋਇਸ ਹੈ। ਇਸ 'ਚ ਮੈਂ ਜ਼ਬਰਦਸਤੀ ਕਿਉਂ ਜਿੱਤਣਾ ਚਾਹੂੰਗੀ? ਹੁਣ ਆਹ ਝੂਠੀਆਂ ਵੋਟਾਂ ਨੂੰ ਮੈਂ ਘਟਾਉਣਾ ਚਾਹੁੰਦੀ ਹਾਂ। ਇਹ ਵੀ ਹੋ ਸਕਦਾ ਸੀ ਵੀ ਮੈਂ ਆਉਣ ਵਾਲੀ ਇਲੈਕਸ਼ਨ ਲੜਨੀ ਹੈ ਅੰਮ੍ਰਿਤਸਰ ਈਸਟ ਤੋਂ, ਤੇ ਇਹ ਤਾਂ ਮੈਨੂੰ ਜਾਣਦੇ ਆ ਸਾਰੇ, ਵੀ ਮੈਂ ਕਹਾਂ।
ਪਰ ਅੰਮ੍ਰਿਤਸਰ ਈਸਟ ਤੋਂ ਦੇ ਹੋਰ ਦੋ ਦਾਅਵੇਦਾਰ ਹੋ ਗਏ ਖੜੇ ਹੋਏ।
ਦੇਖੋ, ਉਹ ਜਿਹਨੇ ਦੋ ਸੌ ਚਾਲੀ ਕਰੋੜ ਲਾਇਆ ਨਾ, ਉਹ ਲੋਕਾਂ ਦੇ ਦਿਲਾਂ 'ਚ ਵਸਿਆ ਹੋਇਆ ਹੈ, ਲੋਕਾਂ ਦੇ ਘਰਾਂ 'ਚ ਉਹਦੀਆਂ ਫੋਟੋਆਂ ਛਪੀਆਂ ਹੋਈਆਂ ਨੇ।
ਪਰ ਜੀਵਨਜੋਤ ਕੌਰ ਕਹਿੰਦੀ ਜੇ ਤੁਸੀਂ ਕੁਝ ਕੀਤਾ ਹੁੰਦਾ ਤੇ ਇੰਨੀ ਦੇਰ ਲੋਕਾਂ ਲੋਕ ਤੁਹਾਨੂੰ ਇੰਨੀ ਐਦਾਂ ਹਰਾਉਂਦੇ ਨਾ।
ਇਹ ਜਿਹੜੀਆਂ ਉਹ ਕਹਿ ਤੂੰ ਤਾਂ ਸਕੂਲ ਚਲਾਉਂਦੀ ਆਈ ਸੀ ਤੇ ਤੂੰ ਹੁਣ ਚਲੀ ਸੀ ਲੋਕਾਂ ਕੋਲ, ਲੋਕਾਂ ਕੋਲ ਜਾ ਕੇ ਤਾਂ ਦੇਖੀ ਕੀ ਤੇਰਾ ਹਾਲ ਹੁੰਦਾ ਹੈ। ਲੋਕਾਂ ਨੂੰ ਤਾਂ ਪਹਿਚਾਣ ਵੀ ਨਹੀਂ ਵੀ ਉਹ ਹੈ ਕੌਣ। ਉਹ ਹਜੇ ਤੱਕ ਮੇਰੇ ਘੱਟ ਤੋਂ ਘੱਟ ਸੌ ਬੰਦਿਆਂ ਦੀ ਟੀਮ ਹੈ, ਅੱਜ ਤੱਕ ਕਿਸੇ ਨੂੰ ਮਿਲੀ ਨਹੀਂ। ਜੇ ਸੜਕਾਂ ਬਣੀਆਂ ਹੋਈਆਂ, ਸਭ ਨੂੰ ਪੁੱਛ ਲਓ, ਤੋੜੀਆਂ ਹੀ ਇਹਨਾਂ ਨੇ, ਉਸ ਤੋਂ ਨਵਾਂ ਕੁਛ ਨਹੀਂ ਕੀਤਾ। ਮੈਂ ਨਹੀਂ ਬੋਲਦੀ, ਮੇਰਾ ਕੰਮ ਬੋਲਦਾ ਹੈ। ਸੱਜੇ ਖੱਬੇ ਦੇਖ ਲਓ, ਹਰ ਜਗ੍ਹਾ ਪਾਣੀ ਖੜਾ ਹੁੰਦਾ। ਅੰਮ੍ਰਿਤਸਰ ਈਸਟ ਅੱਜ ਕਿਸੇ ਨੂੰ ਕਿਉਂ ਦਿਖ ਰਿਹਾ? ਤੁਸੀਂ ਚੱਲੋ ਨਾ ਮੇਰੇ ਨਾਲ ਸੈਰ ਕਰਨ, ਮੈਂ ਤੁਹਾਨੂੰ ਸੈਰ ਕਰਾਉਣੀ ਹੈ ਜੇ ਤੁਹਾਨੂੰ ਖੱਡਾ ਮਿਲ ਜਾਏ। ਪਰ ਉਹ ਸੜਕਾਂ ਸਾਡੇ ਟਾਈਮ ਦੀਆਂ ਬਣੀਆਂ ਹੋਈਆਂ, ਕਿਉਂਕਿ ਹਰ ਕਾਉਂਸਲਰ ਨੂੰ ਦਸ ਕਰੋੜ ਤੋਂ ਉੱਤੇ ਦਿੱਤਾ ਗਿਆ, ਉਹਦੇ ਤੋਂ ਹਿਸਾਬ ਲਿੱਤਾ ਗਿਆ, ਉਹਨਾਂ ਨੇ ਅੱਗੇ ਬੂਥ ਲੈਵਲ ਦੇ ਬੰਦਿਆਂ ਤੋਂ ਕੀਤਾ। ਅਸੀਂ ਇਹਨਾਂ ਨੂੰ ਕੋਈ ਛੁੱਟੀ ਨਹੀਂ ਦਿੱਤੀ ਖੁੱਲੀ। ਐਂਡ ਮੈਂ ਇਹਨਾਂ ਨੂੰ ਕਿਹਾ ਵੀ ਜੇ ਮੈਂ ਚਾਹ ਵੀ ਪਤਾ ਲੱਗ ਗਿਆ ਨਾ ਵੀ ਉਸ ਪੈਸੇ ਚੋਂ ਕੱਢੀ ਹੈ, ਤੇ ਤੁਹਾਡੀ ਅਗਲਾ ਕੱਟ। ਜਿੱਥੇ ਸਾਨੂੰ ਲੱਗਿਆ ਵੀ ਪੱਚੀ ਲੱਖ ਦਾ ਕੰਮ ਹੋ ਰਿਹਾ, ਉੱਥੇ ਕੰਮ ਬਚਿਆ ਚਾਰ ਲੱਖ ਬਚਿਆ, ਸੱਤ ਲੱਖ ਬਚਿਆ, ਅਸੀਂ ਠੇਕੇਦਾਰਾਂ ਨਾਲ ਲੜ ਕੇ ਨਵੀਆਂ ਗਲੀਆਂ ਪਵਾਈਆਂ। ਮੈਂ ਇਸ ਹਲਕੇ ਨੂੰ ਗਲੀ ਗਲੀ ਜਾ ਕੇ ਬਣਾਇਆ, ਪੈਰਾਂ ਨਾਲ ਤੁਰ ਕੇ ਬਣਾਇਆ, ਘਰ ਘਰ ਜਾ ਕੇ ਬਣਾਇਆ। ਪਰ ਹੁਣ ਇੱਕ ਸਾਲ ਰਹਿ ਗਿਆ, ਹੁਣ ਆਉਣ ਦਾ ਟਾਈਮ ਹੈ। ਪਹਿਲਾਂ ਕਿਉਂ ਆਓ? ਪਹਿਲਾਂ ਉਹਨਾਂ ਨੂੰ ਟਾਈਮ ਦਿਓ ਜਿਨ੍ਹਾਂ ਨੂੰ ਲੋਕਾਂ ਨੇ ਜਿਤਾਇਆ। ਲੋਕ ਦੱਸਣ, ਦੇਖਣ ਵੀ ਭਾਈ ਉਹ ਕਿੰਨਾ ਕੁ ਕੰਮ ਕਰਦੇ ਆ ਸਾਡੇ ਲਈ। ਤੁਸੀਂ ਮੈਨੂੰ ਦੱਸ ਦਿਓ, ਪਿਛਲੇ ਚਾਰ ਸਾਲਾਂ 'ਚ ਤੁਸੀਂ ਅੰਮ੍ਰਿਤਸਰ ਈਸਟ ਦੀ ਕੀ ਡਿਵੈਲਪਮੈਂਟ ਦੇਖੀ ਹੈ?
ਦੱਸ ਦੋ ਮੈਨੂੰ। ਆ ਲਿਆ ਕੇ ਲੋਕਾਂ ਦੇ ਸਾਹਮਣੇ ਐ ਦੇਖਣ, ਮੇਰੇ ਕੋਲ ਤਾਂ ਐਡੀ ਥੱਬੀ ਹੈ, ਮੈਂ ਤੁਹਾਨੂੰ ਹੁਣ ਦੇ ਦਿੰਦੀ ਹਾਂ ਵੀ ਮੈਂ ਆਪਣੇ ਜਦੋਂ ਮੈਂ ਐਮਐਲਏ ਸੀ, ਮੈਂ ਕੀ ਕੰਮ ਕਰਾਇਆ। ਮੈਂ ਇੱਕ ਸੌ ਚਾਲੀ ਕਰੋੜ ਪਹਿਲਾਂ ਬਾਦਲ ਸਾਹਿਬ ਤੋਂ ਲੈ ਕੇ ਆਈ, ਸੌ ਕਰੋੜ ਤੋਂ ਉੱਤੇ ਮੈਂ ਆਪਣੇ ਘਰ ਵਾਲੇ ਤੋਂ ਇੰਪਰੂਵਮੈਂਟ ਟਰਸਟ ਤੇ ਮੇਅਰ ਸਾਹਿਬ ਕੋਲ ਸ਼ਿਫਟ ਕਰਵਾਇਆ। ਫਿਰ ਕਦੇ ਕਿਸੇ ਨੇ ਨਹੀਂ ਕਰਵਾਇਆ। ਪੀਡਬਲਿਊ ਪੀਡਬਲਿਊਡੀ ਤੋਂ ਅਸੀਂ ਘੱਟ ਤੋਂ ਘੱਟ ਨਹੀਂ ਸੱਤ ਅੱਠ ਕਰੋੜ ਦਾ ਕੰਮ ਕਰਵਾਇਆ। ਜਿੰਨੇ ਪੁਲ ਬਣਾਏ ਉਹ ਮੈਂ ਅਲੱਗ। ਜੋੜਾ ਫਾਟਕ ਬਣ ਸਕਦਾ ਸੀ? ਇਹ ਕਲੀਅਰੈਂਸਸ ਮਿਲਦੀਆਂ ਕਦੇ ਕਿਤੇ ਬਣੇ ਹੈ?
ਬੱਲੇ ਵਾਲਾ।
ਵੱਲੇ ਵਾਲੇ ਦੋ ਪਹਿਲਾਂ ਵੇਰਕਾ ਤੋਂ ਸ਼ੁਰੂ ਕਰ ਲਓ, ਉਸ ਤੋਂ ਬਾਅਦ ਕਿਵੇਂ ਕੀ ਬਣਾਇਆ? ਇੱਕ ਹਲਕੇ 'ਚ ਪੰਜ ਫਲਾਈਓਵਰ ਬਣਾ ਦਿਓ ਬੰਦਾ ਇੱਕ ਟਰਮ 'ਚ, ਉਸ ਤੋਂ ਜ਼ਿਆਦਾ ਕੀ ਕਰ ਸਕਦਾ ਹੈ? ਫਿਰ ਲੋਕਾਂ ਨੇ ਨਹੀਂ ਬਣਨ ਦਿੱਤਾ। ਸਪੋਰਟਸ ਸਟੇਡੀਅਮ ਦੇ ਪੈਸੇ ਵੀ ਦਿੱਤੇ, ਜ਼ਮੀਨ ਵੀ ਰੱਖੀ ਹੋਈ ਹੈ, ਕਿਉਂ ਨਹੀਂ ਬਣਾਈ ਹੁਣ ਤੱਕ? ਕਿਉਂ ਨਹੀਂ ਬਣੀ? ਫਾਈਲ ਹੈ, ਉਹਦੇ ਪੈਸੇ ਜਮ੍ਹਾਂ ਹੈ, ਪੱਚੀ ਏਕੜ ਜ਼ਮੀਨ ਹੈ। ਕੀ ਮੇਰਾ ਬੱਚਾ ਖੇਲੂਗਾ? ਅਰੇ ਮੇਰੇ ਸਾਰੇ ਮੇਰੇ ਬੱਚੇ ਹੀ ਹੈ ਨਾ ਸਾਰੇ, ਸਾਰੇ ਅੰਮ੍ਰਿਤਸਰ ਦੇ ਬੱਚੇ ਉੱਥੇ ਖੇਲਣਗੇ, ਉੱਥੇ ਖੇਲ ਕੇ ਨੈਸ਼ਨਲ ਲੈਵਲ ਤੇ ਜਾਣਗੇ। ਕਤਰ ਵਾਲੀ ਕੰਟਰੀ ਨਾਲ ਜਾ ਕੇ ਮੈਂ ਟਾਈ ਅਪ ਕਰਨੀ ਆ। ਪਰ ਜੇ ਬੇਸ ਬੇਸ ਫਿਰ ਆਹੀ ਹੈ। ਹੁਣ ਇਹ ਇੱਕ ਬੂਥ ਹੈ, ਦੋ ਨੰਬਰ ਬੂਥ, ਵਾਰਡ ਨੰਬਰ ਤੀਹ, ਸ਼ਲਿੰਦਰ ਸ਼ੈਲੀ, ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਕਾਉਂਸਲਰ ਦੀ। ਹੁਣ ਇਸ ਬੂਥ ਦੇ ਵਿੱਚ ਇਹ ਇਹਦੇ ਵਿੱਚ ਅਸੀਂ ਪਾਉਂਦੇ ਹਾਂ ਜੀ, ਇਹ ਮਰੇ ਹੋਏ ਬੰਦਿਆਂ ਦੀ ਲਿਸਟ ਨੇ ਜਿਨ੍ਹਾਂ ਦੀ VOTING, ਇਹਨਾਂ ਦਾ ਨਾਮ, ਐਡਰੈਸ ਤੁਸੀਂ ਲੈ ਸਕਦੇ ਹੋ, ਸਾਡੇ ਕੋਲ ਵੈਰੀਫਾਈਡ ਹੈ। ਇਹਨਾਂ ਦੇ ਸਾਡੇ ਕੋਲ ਡੈਥ ਸਰਟੀਫਿਕੇਟਸ ਹੈ, ਮਰਿਆਂ ਦੇ ਸਰਟੀਫਿਕੇਟਸ ਹੈ, ਸਰਟੀਫਾਈ ਕੀਤੇ ਹੋਏ। ਅਸੀਂ ਐਵੇਂ ਨਹੀਂ ਕਹਿ ਰਹੇ ਵੀ ਆ ਵੀ ਇਹ ਡੈੱਡ ਬੰਦੇ ਹੈ।
ਕਿੰਨੀ ਗਿਣਤੀ ਕਹਿ ਰਹੇ ਕਿੰਨੀ ਗਿਣਤੀ ਕਿੰਨੀ ਦਾ ਹੈ?
ਅੱਸੀ ਬੰਦੇ ਮਰੇ ਹੋਏ ਹੈ ਤੇ ਇੱਕ ਸੌ ਤੇਰਾਂ ਬੰਦੇ ਜਿਹੜੇ ਅਬਰੋਡ 'ਚ ਚਲੇ ਗਏ, ਜਿਹੜੇ ਇੱਥੇ ਇੰਡੀਆ 'ਚ ਪਿਛਲੇ ਪੰਦਰਾਂ ਸਾਲ ਤੋਂ ਨਹੀਂ ਆਏ ਹੋਏ।
ਜਿਹੜੇ ਅਬਰੋਡ ਹੈ।
ਮੈਡਮ, ਤੁਸੀਂ ਐਕਸਪਲੇਨ ਕਰ ਦਿਓ।
ਹਾਂਜੀ, ਇਹ ਅੱਸੀ ਬੰਦੇ ਹੈ ਜਿਹੜੇ ਮਰੇ ਹੋਏ ਹੈ ਤੇ ਅਰਾਊਂਡ ਇੱਕ ਸੌ ਤੀਹ ਬੰਦੇ ਹੈ ਜਿਹੜੇ ਬਾਹਰ ਗਏ ਹੋਏ ਹੈ, ਐਂਡ ਜਿਹੜੇ ਐਨ ਆਰ ਆਈ ਜਿਹੜੇ ਆਏ ਨਹੀਂ ਇੱਥੇ, ਜਿਨ੍ਹਾਂ ਚੋਂ ਸਾਨੂੰ ਜਾਣਨ ਵਾਲੇ ਸਾਰੇ ਲੋਕ ਹੈ, ਪਿਛਲੇ ਪੰਦਰਾਂ ਸਾਲਾਂ ਤੋਂ ਨਹੀਂ ਆਏ, ਜਿਨ੍ਹਾਂ ਦੀ ਵੋਟ ਪੈ ਗਈ।
ਪਰਿਵਾਰ ਇਕੱਠੇ।
ਉਹਨਾਂ ਦੇ ਫੈਮਿਲੀਜ਼ ਬੈਠੀਆਂ ਹੋਈਆਂ, ਫੈਮਿਲੀਜ਼ ਹੱਸ ਰਹੀਆਂ ਵੀ ਸਾਡੇ ਬੱਚੇ ਕਦੋਂ ਆ ਕੇ ਵੋਟ ਪੈ ਗਏ। ਫੈਮਿਲੀਜ਼ ਹੀ ਪਿੱਛੇ ਬੈਠੀਆਂ, ਤੁਸੀਂ ਆਪ ਕੁਐਸਚਨ ਕਰ ਸਕਦੇ ਹੋ, ਅਸੀਂ ਤਾਂ ਪਰਿਵਾਰ ਨੂੰ ਬੁਲਾਇਆ ਹੈ। ਫੈਮਿਲੀਜ਼ ਹੀ ਬੈਠੀਆਂ ਜਿਨ੍ਹਾਂ ਦੇ ਘਰ ਦੇ ਬੰਦੇ ਮਰੇ ਹੋਏ ਹੈ, ਤੇ ਉਹ ਕਹਿ ਰਹੇ ਹੋ ਕਦੋਂ ਉੱਤੋਂ ਆ ਕੇ ਵੋਟ ਪਾ ਕੇ ਚਲੇ ਗਏ, ਮਤਲਬ ਪਤਾ ਹੀ ਨਹੀਂ ਚੱਲਿਆ। ਸੋ ਇਹ ਜੇ ਇਹੀ ਹਿਸਾਬ, ਇਹੀ ਸਿਸਟਮ ਰਿਹਾ, ਜੇ ਇੱਕ ਬੂਥ ਤੇ ਚਾਰ ਚਾਰ ਸੌ, ਪੰਜ ਪੰਜ ਸੌ ਦਾ ਫਰਕ ਰਿਹਾ, ਤਾਂ ਐਮਐਲਏ ਇਲੈਕਸ਼ਨ ਆਉਣ ਵਾਲੀ ਹੈ, ਫਿਰ ਅੱਗੇ ਐਮਪੀ ਇਲੈਕਸ਼ਨ ਆਉਣ ਵਾਲੀ ਹੈ। ਇਹਦਾ ਮਤਲਬ ਆਹੀ ਸਿਸਟਮ ਚੱਲਦਾ। ਫਿਰ ਇਹ ਕਦੋਂ ਕਦੋਂ ਇਨਸਾਫ ਮਿਲੂਗਾ? ਤੁਸੀਂ ਆਪ ਹਿਸਾਬ ਲੈ ਲਓ ਵੀ ਐਮਪੀ ਇਲੈਕਸ਼ਨ ਹੋ ਕੇ ਚੱਲੀ ਹੈ। ਸੋ ਇਹ ਅਸੀਂ ਬੁਲਾਏ ਹੋਏ ਹੈ ਲੋਕ, ਤੁਸੀਂ ਕੁਐਸਚਨ ਕਰ ਸਕਦੇ ਹੋ।
ਮੇਰੇ ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ ਹੈ, ਉਹਨਾਂ ਦੀ ਵੋਟ ਪਈ ਹੋਈ ਹੈ।
ਹਾਂ, ਪਈ ਹੋਈ ਹੈ ਇਹਨਾਂ ਦੇ ਫਾਦਰ ਇਨ ਲਾਅ ਦੀ।
ਇਹਨਾਂ ਦੇ ਹਸਬੈਂਡ ਦੀ, ਇਹਨਾਂ ਦੇ ਹਸਬੈਂਡ।
ਹਾਂ, ਇਹਨਾਂ
ਹਾਂ, ਮੇਰੇ ਹਸਬੈਂਡ ਦੀ ਵੀ ਡੈਥ ਹੋ ਚੁੱਕੀ, ਪਰ ਉਹਨਾਂ ਦੀ ਵੋਟ ਪਈ ਹੋਈ ਹੈ।
ਬਟ ਮੈਮ, ਇਹ ਵੋਟ ਚੋਰੀ ਦੇ ਇਲਜ਼ਾਮ ਅੱਜ ਤੱਕ ਬੀਜੇਪੀ ਤੇ ਲੱਗਦੇ ਰਹੇ ਹੈ।
ਹਾਂ
ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੀ ਸਮਝੋ ਉਹ ਵੀ ਇਹ ਕੰਮ ਕਰ ਰਹੀ ਹੈ?
ਹਾਂਜੀ, ਬਿਲਕੁਲ।
ਜਦੋਂ
ਉਹ ਜੇ ਆਮ ਆਦਮੀ ਪਾਰਟੀ ਇਹ ਕਹਿ ਕੇ ਤਾਂ ਬੜੀ ਆਈ ਸੀ ਨਾ ਕਿ ਅਸੀਂ ਚੇਂਜ ਲੈ ਕੇ ਆਵਾਂਗੇ, ਬਦਲਾਵ ਲੈ ਕੇ ਆਵਾਂਗੇ, ਤੇ ਸਭ ਤੋਂ ਵੱਡਾ ਬਦਲਾਵ ਕੀ ਸੀ? ਸਭ ਤੋਂ ਵੱਡਾ ਬਦਲਾਵ ਤਾਂ ਇਹ ਸੀ ਵੀ ਨਹਿਰਾਂ ਵਗਦੀਆਂ ਨੇ ਪੰਜਾਬ 'ਚ, ਉਹਨਾਂ ਨੂੰ ਪੱਕੀਆਂ ਕਰੋ। ਇੱਕ ਡਿਕਟੇਟਰ ਸਿਸਟਮ ਨਾ ਰੱਖੋ, ਇੱਕ ਇਲੈਕਟੋਰਲ ਡੈਮੋਕ੍ਰੈਟਿਕ ਸਿਸਟਮ ਰੱਖੋ। ਇੰਨਾ ਹੌਸਲਾ ਤਾਂ ਰੱਖੋ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਉਹ ਜਿੱਤੇ। ਜਿਹੜੇ ਬੰਦੇ ਨੇ ਆਪਣੀ ਤੁਸੀਂ ਵੋਟ ਹੀ ਕਰ ਦਿੰਦੇ ਤਾਂ ਤੁਹਾਨੂੰ ਲੋਕ ਬੜੀ ਤਾਰੀਫ ਕਰਦੇ ਤੁਹਾਡੀ। ਤੁਸੀਂ ਕੁੱਟਣ, ਉਹੀ ਸਿਸਟਮ ਕੁੱਟਣ ਵਾਲਾ, ਲੁਕਣ ਵਾਲਾ, ਗੋਲੀਆਂ ਚਲਾਉਣ ਵਾਲਾ, ਇੰਨੀ ਠੱਗੀ ਠੋਰੀ ਕਦੇ ਹੋਈ ਹੈ? ਜਿੱਥੇ ਜੀ ਕਰਦਾ ਉੱਥੇ ਬੰਦਾ, ਰੋਜ਼ ਇੱਕ ਬੰਦਾ ਮਰ ਰਿਹਾ, ਰੋਜ਼ ਇੱਕ ਜਾਂ ਦੋ ਬੰਦੇ ਮਰਦੇ ਆ। ਆ ਰੈਲੀ ਤੇ ਗਏ ਉਦੋਂ ਤਰਨ ਤਾਰਨ ਦਾ ਵਿਆਹ ਤੋਂ ਬਾਅਦ ਉੱਥੇ ਗੋਲੀਆਂ ਚੱਲੀਆਂ। ਇਹ ਕਿ- ਇਹ ਕਿਹੜਾ ਡਰ ਪਾਇਆ ਹੋਇਆ? ਤੇ ਅੱਜ ਦੀ ਡੇਟ 'ਚ ਪੰਜਾਬ 'ਚ ਏਡੇ ਵੱਡੇ ਹੜ੍ਹ ਆਏ, ਤੁਸੀਂ ਕਦੋਂ ਇਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਸਾਈਕਲ ਤੇ ਸੜਕਾਂ ਤੇ ਘੁੰਮੂੰਗਾ, ਗੱਡੀ 'ਚੋਂ ਨਹੀਂ ਨਿਕਲੂੰਗਾ, ਤੁਸੀਂ ਇਹਨੂੰ ਕਦੋਂ ਹੜ੍ਹਾਂ ਦੇ ਪਾਣੀ 'ਚ ਦੇਖਿਆ? ਅਸੀਂ ਜਾ ਕੇ ਤਾਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਨਹੀਂ ਬੁਲਾਇਆ, ਘੱਟ ਤੋਂ ਘੱਟ ਅਸੀਂ ਦਸ ਗੇੜੇ ਲਾਏ ਆ, ਅੱਗੇ ਵੀ ਵੀਹ ਲਾਵਾਂਗੇ। ਸਾਨੂੰ ਜੋ ਮਿਲਦਾ ਅਸੀਂ ਦੇਣ ਜਾਂਦੇ ਹਾਂ, ਲੋਕਾਂ ਤੋਂ ਭੀਖ ਮੰਗ ਰਹੇ ਹਾਂ ਵੀ ਸਾਨੂੰ ਪੈਸੇ ਦਿਓ। ਮੈਂ ਗਾਵਾਂ ਅਰੇਂਜ ਕਰ ਰਹੀ ਹਾਂ ਸਾਰੇ ਸੰਤਾਂ ਨੂੰ ਮਿਲਾ ਕੇ, ਮੈਂ ਵਰਿੰਦਾਵਨ ਸਪੈਸ਼ਲ ਜਾ ਰਹੀ ਹਾਂ, ਉੱਥੇ ਸੰਤ ਇਕੱਠੇ ਹੋ ਰਹੇ ਆ ਵੀ ਇਹਨਾਂ ਨੂੰ ਰੀਹੈਬਿਲਿਟੇਟ ਕਰੀਏ। ਇਹ ਕਿੱਥੇ ਸੁੱਤੀ ਪਈ ਹੈ ਸਰਕਾਰ? ਨੇ ਕੀ ਅਨਾਉਂਸ ਕੀਤਾ? ਪਹਿਲਾਂ ਤੁਸੀਂ ਮੋਦੀ ਸਾਹਿਬ ਜਦੋਂ ਆਏ, ਤੁਸੀਂ ਪੀਤੀ ਹੋਈ ਸੀ ਦਾਰੂ, ਪਰ ਜਾ ਕੇ ਤੁਸੀਂ ਦਾਖਲ ਹੋ ਗਏ ਫੋਟੋ 'ਚ ਵੀ ਮੈਂ ਬਿਮਾਰ ਹਾਂ। ਇੰਨੀ ਦਾਰੂ ਪੀ ਕੇ ਤਾਂ ਬਿਮਾਰ ਹੋਊਗਾ ਹੀ ਬੰਦਾ। ਇਹ ਤਾਂ ਤੁਸੀਂ ਮੈਡੀਕਲ ਸਰਟੀਫਿਕੇਟ, ਤੁਸੀਂ ਆਪਣਾ ਮੈਡੀਕਲ ਸਰਟੀਫਿਕੇਟ ਲੋਕਾਂ ਨੂੰ ਦਿਖਾਓ। ਇੱਕ ਸੀਐਮ should be fit, ਉਹਦਾ ਫਿਟਨੈਸ ਸਰਟੀਫਿਕੇਟ ਜ਼ਰੂਰੀ ਹੈ। ਮੈਂ ਪਹਿਲਾਂ ਕਿਹਾ ਸੀ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਕਿੰਨਾ ਕੰਮ ਕਰਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ, ਕਿੰਨੀ ਦੇਰ ਤੋਂ ਕਿੰਨੀ ਦੇਰ ਉਹਨੇ ਕੀ ਸੋਲਵ ਕੀਤਾ ਲੋਕਾਂ ਨੂੰ ਦੱਸਣਾ ਚਾਹੀਦਾ ਹੈ। ਐਜ਼ ਅ ਐਮਐਲਏ ਮੈਂ ਆਪਣੀ ਵੈਬਸਾਈਟ ਖੋਲੀ ਹੋਈ ਸੀ, ਇੱਕ ਇੱਕ ਪੈਸੇ ਦਾ, ਨਹੀਂ ਤਾਂ ਮੈਨੂੰ ਠੋਕ ਦਿੰਦੇ। ਮੇਰੀਆਂ ਫਾਈਲਾਂ ਇਕੱਠੀਆਂ ਕੀਤੀਆਂ ਹੁੰਦੀਆਂ ਨਾ ਤਾਂ ਮੈਂ ਬੋਲਣ ਜੋਗੀ ਨਾ ਰਹਿੰਦੀ, ਕਿਉਂਕਿ ਜਦੋਂ ਜਾਂਦੇ ਨਾ ਲੁਕਾ ਕੇ ਰੱਖਦੇ ਆ ਫਾਈਲ, ਇਹ ਐਂ ਕਰਦਾ, ਫਿਰ ਪੈਸੇ ਲੈਂਦਾ, ਐਂ ਡਰਾਉਂਦਾ, ਐਂ ਕਰ ਦਿੰਦੇ ਆ ਫਾਈਲ ਨੂੰ, ਤੇ ਜਦੋਂ ਕੰਮ ਪੂਰਾ ਹੋ ਗਿਆ ਫਾਈਲ ਦਬਾ ਦਿੰਦੇ ਆ। ਫਾਈਲ ਉੱਥੇ ਪਈ ਹੈ। ਉਹ ਜਿਹੜੇ ਚੋਰ ਬੰਦੇ ਸੀ ਉਹ ਗੁੰਮ ਗਏ, ਜਿਹੜੀ ਸਰਕਾਰ ਇਹਨੇ ਠੀਕ ਕਰਨੀ ਸੀ ਉਹ ਗਾਇਬ ਹੋ ਗਈ। ਸਿੱਧੂ ਸਾਹਿਬ ਨੂੰ ਬੁਲਾ ਕੇ ਕਹਿੰਦਾ ਮੈਂ ਰੇਤਾ ਬਜਰੀ ਤੇ ਇੱਕ ਪੈਸਾ ਕਿਵੇਂ ਕਮਾਵਾਂ ਪੰਜਾਬ ਨਾਲ? ਉਹ ਕਹਿੰਦੇ ਤੂੰ ਰੇਤਾ ਬਜਰੀ ਤੇ ਜਿਹੜੀ ਦਾਰੂ ਹੈ ਉਹਨੂੰ ਲੀਗਲਾਈਜ਼ ਕਰ ਦੇ, ਗਵਰਨਮੈਂਟ ਬਣਾ ਦੇ, ਗਵਰਨਮੈਂਟ ਚਾਰ ਚਾਰ ਬੱਚੇ ਸੰਭਾਲਣਗੇ, ਇੱਕ ਇੱਕ ਉਹਨੂੰ ਜਿਹੜਾ ਤੁਹਾਡਾ ਸ਼ਰਾਬ ਦਾ ਠੇਕਾ ਹੈਗਾ ਉਹਨੂੰ ਸੰਭਾਲਣਗੇ ਤੇ ਸਾਰੀ ਐਕਸਾਈਜ਼ ਕਰਨਗੇ। ਤਾਂ ਐਕਸਾਈਜ਼ ਚੋਰੀ ਕਿੱਥੇ ਗਈ? ਪੰਜਾਹ ਹਜ਼ਾਰ ਕਰੋੜ ਐਕਸਾਈਜ਼ ਘੱਟ ਤੋਂ ਘੱਟ ਪੰਜਾਬ ਨੂੰ ਜਮ੍ਹਾਂ ਹੁੰਦਾ ਦਾਰੂ ਚੋਂ, ਕਿੱਥੇ ਹੈ? ਇਹ ਲੋਕਾਂ ਦਾ ਪੈਸਾ ਸੀਗਾ, ਇਹ ਪੰਜਾਬ ਦੇ ਲੋਕਾਂ ਦੀ ਦਾਰੂ ਪੀਤੀ ਹੋਈ ਹੈ। ਚਲੋ ਜੋ ਵੀ ਕੰਮ ਕੀਤਾ ਹੈ, ਦਾਰੂ ਪੀਤੀ ਹੋਈ ਹੈ ਨਾ, ਪੰਜਾਬ ਦੇ ਲੋਕਾਂ ਨੇ ਪੀਤੀ ਸੀ, ਤੇ ਉਹਨਾਂ ਦਾ ਫਰਜ਼ ਤਾਂ ਬਣਦਾ ਸੀ ਵੀ ਜਿਹੜੀ ਐਕਸਾਈਜ਼ ਉੱਥੇ ਇਕੱਠੀ ਹੋਈ ਹੈ ਉਹਨਾਂ ਤੇ ਲੱਗੇ।
ਫਿਰ ਉਹਦੇ ਨਾਲ ਇਹ ਵੀ ਨਹੀਂ ਹੁੰਦਾ ਵੀ ਝੂਠੀ ਤੁਸੀਂ ਉਹ ਦੂਜੀ ਆਮ ਬਣਾਉਂਦੇ ਹੋ ਜਿਹਦੇ ਨਾਲ ਲੋਕ ਮਰਦੇ ਆ। ਮੈਂ ਕਹਿੰਦੀ ਹਾਂ ਤੁਸੀਂ ਬਿਮਾਰੀ ਤੇ ਕਿਆ ਉਹ ਚੱਕ ਕੇ ਖੋਲਤੇ ਝੂਠੇ ਝੂਠੇ ਉਹ ਕਲੀਨਿਕਸ। ਇੱਥੇ ਕਿਹੜਾ ਕਲੀਨਿਕ ਦੱਸੋ ਜਿਹੜਾ ਚੱਲਦਾ ਹੈ? ਹੁਣ ਮੇਨ ਮੇਨ ਮੁੱਦਾ ਅ, ਅੱਜ ਸਾਡਾ ਸਿਰਫ ਅ, ਇੱਥੇ ਹੀ ਸਟੈਂਡ ਕਰਦਾ ਹੈ ਵੀ ਜੇ ਤੁਹਾਨੂੰ ਅਸੀਂ ਇੱਕ ਬੂਥ ਦੀ ਡਿਟੇਲ ਦੇ ਰਹੇ ਹਾਂ ਜਿੱਥੇ ਮਰੇ ਹੋਏ ਬੰਦੇ, ਜਿਹੜੇ ਬੰਦੇ ਐਨ ਆਰ ਆਈਜ਼ ਵਾਪਸ ਨਹੀਂ ਆਏ, ਮਰੇ ਹੋਏ ਬੰਦਿਆਂ ਦੇ ਪਰਿਵਾਰਾਂ ਨੂੰ ਮਿਲਾ ਰਹੇ ਹਾਂ, ਸਰਟੀਫਿਕੇਟ ਦਿਖਾ ਰਹੇ ਹਾਂ, ਉਹਨਾਂ ਦੀਆਂ ਵੋਟਾਂ ਦੀ ਦਿਖਾ ਰਹੇ ਹਾਂ। ਇਹ ਆ ਉਹਨਾਂ ਦੀਆਂ ਯੈਲੋ ਮਾਰਕ ਕੀਤੀਆਂ ਹੋਈਆਂ ਵੋਟਾਂ ਨੇ ਜਿਹੜੀਆਂ ਉਹ ਪਾ ਕੇ ਗਏ ਨੇ।
ਇਹ ਪ੍ਰੈਜ਼ਾਈਡਿੰਗ ਅਫਸਰ ਦੀ ਲਿਸਟ ਹੈ।
ਇਹ ਇਹ ਪ੍ਰੈਜ਼ਾਈਡਿੰਗ ਅਫਸਰ ਦੀ ਲਿਸਟ ਹੈ, ਕੋਈ ਸਾਡੀ ਸਾਡੀ ਲਿਸਟ ਨਹੀਂ ਹੈ। ਇਹ ਇਹ ਸਾਨੂੰ ਬਹੁਤ ਮਿਹਨਤ ਲੱਗੀ ਹੈ ਹਰ ਘਰ ਜਾ ਕੇ ਪਤਾ ਕਰਨ ਦੀ ਵੀ ਇਹ ਫੈਮਿਲੀ 'ਚ ਕੀ ਨਹੀਂ ਸੀਗਾ। ਇਹ
ਬਟ ਮੈਮ, ਜ਼ਰੂਰੀ ਥੋੜੀ ਹੈ ਕਿ ਇਹ ਵੋਟਾਂ
ਸੁਨੀਲ ਦੱਤੀ ਵੀ ਦਾਅਵੇਦਾਰ ਹੈ, ਅਸ਼ਵਨੀ ਪੱਪੂ ਵੀ ਦਾਅਵੇਦਾਰ ਹੈ।
ਦੇਖੋ ਹਰ
ਦੱਤੀ ਜਿਹੜੇ ਆ ਉਹ ਲੂਜ਼ਿੰਗ ਕੈਂਡੀਡੇਟ ਰਹੇ ਆ, ਪਰ ਉਹ ਕਹਿੰਦੇ ਮੈਂ ਵੀ ਨਹੀਂ ਇੱਥੋਂ ਸੀ ਅਹ, ਹਲਕੇ ਦੀ ਦਾਅਵੇਦਾਰੀ ਛੱਡਣੀ, ਮੈਂ ਲੜਨਾ। ਜੋਸ਼ੀ ਸਾਹਿਬ ਆ ਗਏ, ਉਹ ਕਹਿੰਦੇ ਮੈਂ ਤਰਨ ਤਾਰਨ ਜਾਣਾ, ਮੈਂ ਵੀ ਇੱਥੇ ਲੜਨਾ।
ਦੇਖੋ, ਦਾਅਵੇਦਾਰੀ ਹਰ ਸੀਟ ਤੇ ਕੋਈ ਨਾ ਕੋਈ ਕਰ ਦਿੰਦਾ ਹੈ, ਪਰ ਅ, ਜਿਹੜੇ ਬੰਦੇ ਨੇ ਅਸਲ ਦੇ ਵਿੱਚ ਕੰਮ ਕੀਤਾ ਹੁੰਦਾ ਉੱਥੇ। ਜੁਆਇਨਿੰਗ ਬਾਰੇ ਅਸੀਂ ਕੋਈ ਕਮੈਂਟ ਹੀ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਕਿਸੇ ਨੂੰ ਨਾ ਪੁੱਛਿਆ ਗਿਆ। ਹਾਇਰ ਲੈਵਲ ਦੀ ਉਹ ਹੈ, ਉਹੀ ਦੱਸ ਸਕਦੇ ਹੈ। ਦਿੱਲੀ ਤੋਂ ਆਰਡਰਸ ਹੋਏ, ਦਿੱਲੀ ਤੋਂ ਹੀ ਕਰਕੇ ਉਹਨਾਂ ਨੇ ਜੁਆਇਨ ਕਰਵਾਇਆ। ਜੇ ਤਾਂ ਸਾਨੂੰ ਪੁੱਛਿਆ ਹੁੰਦਾ ਤਾਂ ਅਸੀਂ ਕੁਝ ਕਹਿੰਦੇ, ਹੈ ਨਾ? ਤਾਂ ਫਿਰ ਅਸੀਂ ਕਮੈਂਟ ਕਰਨ ਜੋਗੇ ਵੀ ਹੈਗੇ ਆ।
ਪਰ ਨਹੀਂ, ਪ- ਪੁਰਾਣੇ ਸਾਥੀ ਹੈ ਅਹ, ਸਿੱਧੂ ਸਾਹਿਬ ਦੇ ਅਨਿਲ ਜੋਸ਼ੀ, ਬੀਜੇਪੀ ਦੀ ਰਹੇ ਭਾਵੇਂ।
ਹੈ। ਸਾਡੇ ਸਾਰੇ ਸਾਥੀ ਹੈ।
ਅਹ ਨਹੀਂ, ਪਰ ਉਹਦੇ ਨਾਲ ਆਉਣ ਨਾਲ ਆਦੇ ਆਦੇ ਉਹਨਾਂ ਦੇ ਆਉਣ ਨਾਲ ਕਾਂਗਰਸ ਨੂੰ ਫਾਇਦਾ ਹੋਏਗਾ?
ਦੱਤੀ ਜੀ ਸਾਡੇ ਦੇਖੋ, ਮੈਂ ਮੈਂ ਇਸ ਬਾਰੇ ਕਦੇ ਕੋਈ ਕਮੈਂਟ ਨਹੀਂ ਕਰ ਸਕਦੀ। ਕੋਈ ਵੀ ਲੀਡਰ ਜਿਹੜਾ ਆਉਂਦਾ ਹੈ, ਕੋਈ ਵੀ ਲੀਡਰ ਜਿਹੜਾ ਆਉਂਦਾ ਹੈ, ਉਹਦੀ ਆਪਣੀ ਇੱਕ ਹੋਂਦ ਤਾਂ ਹੁੰਦੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ। ਉਹਦੀ ਆਪਣੀ ਇੱਕ ਔਰਾ ਔਰਾ ਵੀ ਹੁੰਦਾ, ਕੰਮ ਦਾ ਔਰਾ ਵੀ ਹੁੰਦਾ ਹੈ, ਉਹਦੇ ਆਪਣੇ ਨਾਲ ਟੀਮਾਂ ਵੀ ਜੁੜੀਆਂ ਹੁੰਦੀਆਂ ਹੈ।
ਔਰ
ਜੇ ਉਹ ਸਾਰੀਆਂ ਟੀਮਾਂ ਕਨਵਰਟ ਹੋਣ ਨਾਲ ਤੁਹਾਡੇ, ਫਿਰ ਆਫ ਕੋਰਸ ਪਾਰਟੀ ਨੂੰ ਫਾਇਦਾ ਹੁੰਦਾ ਹੈ। ਉਹਨਾਂ ਨੇ ਦੇਖੋ ਵੱਡਿਆਂ ਨੇ ਕੁਝ ਸੋਚ ਕੇ ਲਿਆਏ ਹੈ ਤੇ ਜਦੋਂ ਆਏ ਆ ਤਾਂ ਅਸੀਂ welcome, ਸਾਡਾ ਫਰਜ਼ ਬਣਦਾ ਸੀ ਉਹਨਾਂ ਨੂੰ welcome ਕਰੀਏ। ਤੇ ਆਪਾਂ ਆਪਾਂ ਤਾਂ ਕਵਾਂਗੇ ਵੀ ਭਾਈ ਸਾਨੂੰ ਈਸਟ ਮੈਕਸਿਮਮ ਹੈਲਪ ਕਰਿਓ, ਹੈ ਨਾ? ਹਾਂ।